ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪੁੱਤਰੀ ਅ, ਵੀ ਡੰਪ ਤੇ ਰਾਤੀ ਵੀ ਲਾਈਵ ਹੋਏ ਸੀ, ਕੋਈ ਅੱਗ ਲੱਗਣ ਦੇ ਸੀ ਉਹ ਵੀ।
ਉਹ ਪੋਲਿਊਸ਼ਨ ਬੜਾ ਫੈਲ ਰਿਹਾ ਇਸ ਨਾਲ ਕਹਿੰਦੇ।
ਸਰ ਦੇਖੋ, ਤੁਸੀਂ ਵੀ ਇਸੇ ਸ਼ਹਿਰ ਦੇ ਰਹਿਣ ਵਾਲੇ ਹੋ, ਜੰਮਪਲ ਹੋ, ਸਾਰੀ ਉਮਰਾਂ ਹੋ ਗਈਆਂ ਤੁਹਾਨੂੰ ਵੀ ਇੱਥੇ।
ਪਲੇਨ।
ਇਹ ਡੰਪ ਜਿਹੜਾ ਹੈ ਇਹ ਤਿੰਨ ਸਾਲ 'ਚ ਬਣਿਆ, ਤੁਸੀਂ ਵੀ ਇੱਥੇ ਹੀ ਹੋ ਸਾਰੇ। ਕੀ ਇਹ ਡੰਪ ਤਿੰਨ ਸਾਲਾਂ 'ਚ ਬਣਿਆ? ਇਹ ਇਹਨਾਂ ਦੀ ਇੱਕ ਲੈਗੇਸੀ ਹੈ। ਇਹ ਇੱਕ ਇਹਨਾਂ ਜਿਹੜਾ ਇਹਨਾਂ ਨੇ ਪਿੱਛੇ ਸਾਡੇ ਵਾਸਤੇ ਜੋ ਇਹ ਬੀਜ ਕੇ ਗਏ ਨੇ ਕੰਡੇ, ਅਸੀਂ ਉਹ ਹੁਣ ਜਿਹੜੇ ਨੇ ਚੁੱਗ ਰਹੇ ਹਾਂ। ਜਿੱਥੇ ਛੋਟੀ ਪ੍ਰੋਬਲਮ ਹੁੰਦੀ ਹੈ ਉਹ ਜਲਦੀ ਇਸ਼ੂ ਐਡਰੈਸ ਹੋ ਜਾਂਦਾ, ਜਿੱਥੇ ਪ੍ਰੋਬਲਮਸ ਵੱਡੀਆਂ ਹੋਣ ਉੱਥੇ ਸਮਾਂ ਲੱਗਦਾ ਹੈ। ਅੱਜ ਉਹ ਸਵਾਲ ਸਾਨੂੰ ਕਰ ਰਹੇ ਨੇ ਜਿਨ੍ਹਾਂ ਨੇ ਖੁਦ ਜਿਹੜਾ ਹੈ ਇਹ ਪ੍ਰੋਬਲਮ ਕ੍ਰੀਏਟ ਕੀਤੀ ਹੈ। ਮੈਂ ਬੜੇ ਸਬਰ ਸੰਤੋਖ ਵਾਲਾ ਬੰਦਾ, ਮੈਂ ਜਲਦਬਾਜ਼ੀ ਦੇ ਵਿੱਚ ਕੋਈ ਰਿਐਕਸ਼ਨ ਨਹੀਂ ਦੇਣਾ ਚਾਹੁੰਦਾ, ਬਟ ਮੇਰੇ ਕੋਲ ਬਹੁਤ ਸਵਾਲ ਨੇ ਜੋ ਮੈਂ ਬੀਬਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਬੀਬਾ ਜੀ, ਅੱਜ ਤੁਸੀਂ ਸ਼ਹਿਰ ਦੇ ਜਿਹੜੇ ਹੈ ਤੁਹਾਨੂੰ ਇੰਨੀ ਫਿਕਰ ਹੋ ਗਈ, ਪੰਜਾਹ ਸਾਲ ਤੁਸੀਂ ਸ਼ਹਿਰ ਦੇ ਵਿੱਚ ਤੁਸੀਂ ਲਗਾਏ ਨੇ, ਮੈਨੂੰ ਦੱਸੋ ਵੀ ਪੰਜਾਹ ਸਾਲਾਂ ਦੀ ਤੁਹਾਡੀ ਉਮਰ ਹੈ, ਕਦੇ ਤੁਸੀਂ ਉਦੋਂ ਤਾਂ ਦਿਖੇ ਨਹੀਂ ਸ਼ਹਿਰ ਦੀ ਇੰਨੀ ਚਿੰਤਾ ਕਰਦੇ ਹੋਏ। ਜਦੋਂ ਤੁਹਾਡੇ ਕੋਲ ਰਾਜ ਭਾਗ ਸੀ, ਜਦੋਂ ਤੁਹਾਡੇ ਪਿਤਾ ਜੀ ਦਸ ਸਾਲ ਵਾਸਤੇ ਮੁੱਖ ਮੰਤਰੀ ਪੰਜਾਬ ਸੀ, ਜਦੋਂ ਤੁਹਾਡੇ ਮਾਤਾ ਜੀ ਵੀਹ ਸਾਲਾਂ ਲਈ ਐਮ ਪੀ ਰਹੇ ਨੇ ਅਤੇ ਵਿਦੇਸ਼ ਰਾਜ ਮੰਤਰੀ ਵੀ ਬਣੇ, ਇਹ ਚੀਜ਼ਾਂ ਦਾ ਤੁਹਾਡੇ ਵਾਸਤੇ ਦੋ ਮਿੰਟ ਦਾ ਕੰਮ ਸੀ। ਅੱਜ ਆ ਕੇ ਫੋਟੋ ਓਪ ਕਰਾ ਲੈਣਾ, ਆ ਕੇ ਆਪਣੇ ਆਪ ਨੂੰ ਛੋਟੀ ਛੋਟੀ ਗੱਲ 'ਤੇ ਸਿਆਸਤ ਦਾ ਸਤਰ ਉਸ ਲੈਵਲ 'ਤੇ ਲੈ ਗਏ ਨੇ ਜਿਹੜਾ ਕਦੇ ਮੈਂ ਸੋਚ ਨਹੀਂ ਸਕਦਾ ਸੀ ਕਿ ਇਹ ਇੱਥੇ ਲੈਵਲ ਤੱਕ ਜਾਣਗੇ।
ਨਹੀਂ, ਉਹਨਾਂ ਨੇ ਕਿਹਾ ਵੀ ਸਾਡੀ ਸਰਕਾਰ ਤੋਂ ਮੈਂ ਜਿਹੜਾ ਡੰਪ ਦੀ ਬਿਲਕੁਲ ਗੰਦਗੀ ਸਾਫ਼ ਕਰਕੇ ਪਲੇਨ ਗਰਾਊਂਡ ਬਣਾ ਦਿੱਤਾ ਸੀ, ਪਰ ਹੁਣ ਤਿੰਨ ਸਾਲਾਂ 'ਚ ਫਿਰ ਉਹੀ ਹਾਲ ਹੋ ਗਿਆ।
ਸਰ ਤਿੰਨ ਸਾਲਾਂ 'ਚ ਹੀ ਐਡਾ ਕੁ ਡੰਪ ਬਣ ਗਿਆ ਜੀ।
ਉਹ ਕਹਿ
ਉਹੀ ਮੈਂ ਉਹੀ ਕਹਿ ਰਿਹਾ ਨਾ ਤੁਹਾਨੂੰ, ਅੱਜ ਪ੍ਰੈਸ ਕਾਨਫਰੰਸ ਮੈਨੂੰ ਬੀਬਾ ਜੈਂਦਰ ਜੀ ਦੀ ਘੱਟ ਅਤੇ ਨਾਲ ਦੇ ਜਿਹੜੇ ਉਹਨਾਂ ਦੇ ਸਿਪਾਹ ਸਲਾਰ ਨੇ ਉਹਨਾਂ ਦੀ ਜ਼ਿਆਦਾ ਲੱਗ ਰਹੀ ਸੀ। ਉਹ ਤਾਂ ਵਿਚਾਰੇ ਬੋਲੇ ਨਹੀਂ, ਨਾਲ ਦੀ ਬੋਲਦੇ ਰਹੇ ਉਹਨਾਂ ਦੇ ਬਿਹਾਫ 'ਤੇ।
ਅੱਜ ਉਹ ਵੀ ਪਹੁੰਚੇ ਸੀ ਬੀਬਾ ਜੀ, ਮੂੰਹ ਢੱਕ ਕੇ ਪਹੁੰਚੇ ਸੀ, ਸਮੈਲ ਕਾਫੀ ਸੀ
ਤੇ
ਉਹ ਫਿਰ ਸਰ ਦੇਖੋ ਗੱਲ ਸੁਣੋ, ਉਹ ਲੋਕ ਨਹੀਂ ਇਹਨਾਂ ਚੀਜ਼ਾਂ ਦੇ ਸਰ ਇਹਨਾਂ ਚੀਜ਼ਾਂ ਵਾਸਤੇ ਥੋੜ੍ਹੀ ਬਣੇ ਨੇ। ਇਹ ਤਾਂ ਗਰੀਬ ਜਿਹੜੇ ਲੋਕ ਉੱਥੇ ਰਹਿੰਦੇ ਨੇ, ਇੰਨੇ ਚਿਰਾਂ ਤੋਂ ਰਹਿ ਰਹੇ ਨੇ, ਇਹ ਲੋਕ ਉਹ ਉਹ ਯੂਜ਼ ਟੂ ਹੁੰਦੇ ਨੇ। ਇਹ ਤਾਂ ਇਹਨਾਂ ਘਰ ਜਾ ਕੇ ਇਹਨਾਂ ਮੈਨੂੰ ਕਿਤੇ ਲੱਗਦਾ ਆਕਸੀਜਨ ਲਗਾਉਣੀ ਪਈ ਹੋਵੇ ਇਹਨਾਂ ਨੂੰ ਕਿ ਆਪਣਾ ਜਿਹੜਾ ਹੈ ਕਲੈਂਸ ਕਰ ਲਈ ਅੰਦਰ।
ਐਮਐਲਏ ਸਾਹਿਬ, ਕੋਈ ਹੱਲ ਹੋਊਗਾ?
ਸਭ ਦਿਖਾਵਾ ਹੈ ਜੀ, ਸਭ ਦਿਖਾਵਾ ਹੈ
ਐਮਐਲਏ ਡੰਪ ਦਾ ਕੋਈ ਹੱਲ ਹੋਊਗਾ, ਜਿਸ ਤਰ੍ਹਾਂ ਬਿਆਨਬਾਜ਼ੀ ਚਲੋ ਲਗਾਤਾਰ ਹੋ ਰਹੀ ਹੈ?
ਸਰ। ਦੋ ਸੌ ਪਰਸੈਂਟ ਡੰਪ ਦਾ ਜਿਹੜਾ ਹੈ ਹੱਲ ਹੋਏਗਾ। ਇਹਨਾਂ ਦੇ ਹੀ ਲਗਾਏ ਹੋਏ ਕੰਪਨੀ ਜਿਹੜੀ ਹੈ ਉਹਦਾ ਅਸੀਂ ਟੈਂਡਰ ਰੱਦ ਕੀਤਾ। ਐਨ ਡੀ ਆਰ ਐਫ ਜਿਹੜੀ ਹੈ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਫੋਰਸ, ਉਹਨੂੰ ਜਿਹੜਾ ਹੈ ਅਸੀਂ ਲਿਖ ਦਿੱਤਾ ਡੀ ਸੀ ਵੱਲੋਂ ਕਿ ਇਹਨੂੰ ਅੱਗ ਨੂੰ ਬੁਝਾਉਣ ਵਾਸਤੇ ਸਾਡੀ ਜਿਹੜੀ ਹੈ ਉਹ ਸਪੋਰਟ ਕਰਨ। ਸੋ ਅਸੀਂ ਲੋਕ ਜਿਹੜਾ ਹੈ ਉੱਥੇ ਮੌਕੇ 'ਤੇ ਜਾ ਕੇ ਇਹਨੂੰ ਐਡਰੈਸ ਕਰ ਰਹੇ ਹਾਂ, ਮਸ਼ੀਨਾਂ ਲੱਗੀਆਂ ਹੋਈਆਂ ਨੇ, ਅਸੀਂ ਰਸਤਾ ਬਣਾ ਰਹੇ ਹਾਂ ਵੀ ਅੰਦਰ ਜਾ ਕੇ ਫੋਰ ਐਵਰ ਅੰਦਰ ਤੱਕ ਰਸਤਾ ਬਣ ਜਾਏ ਤਾਂ ਕਿ ਫਾਇਰ ਬ੍ਰਿਗੇਡ ਦੀ ਗੱਡੀ ਅੰਦਰ ਜਾਵੇ, ਜੇ ਕੱਲ੍ਹ ਕੋਈ ਅੱਗ ਉੱਗ ਲੱਗਦੀ ਹੈ ਤਾਂ ਆਲੇ ਦੁਆਲੇ ਪਾਣੀ ਦਾ ਬੁਛਾੜ ਕੀਤੀ ਜਾ ਸਕੇ। ਅਸੀਂ ਟੈਂਜੀਬਲ ਹੱਲ ਕਰ ਰਹੇ ਹਾਂ, ਇਹ ਕੈਮਰੇ ਅੱਗੇ ਆ ਕੇ ਮੂੰਹ ਜ਼ਬਾਨੀ ਬੋਲ ਕੇ ਉਹ ਹੱਲ ਨਹੀਂ ਕਰ ਰਹੇ ਜੀ।
ਉਹ ਕਹਿੰਦੇ ਸੀ ਫਲਾਈਓਵਰ ਬਣਾਤੇ ਸਨੌਰੀ ਅੱਡੇ ਕੋਲ ਜਿਹੜੇ ਕਾਫੀ ਜਿਹੜੇ ਹਾਂਜੀ।
ਹਾਂ, ਬੜੇ ਫਲਾਈਓਵਰ ਜੀ, ਕਮਾਲ ਹੈ ਤੁਸੀਂ, ਮੈਂ ਕਹਿੰਦਾ ਕਮਾਲ ਕੀਤੀ ਹੋਈ ਜੀ। ਅੱਜ ਪਟਿਆਲੇ ਸ਼ਹਿਰ 'ਚ ਜਾ ਕੇ ਪੁੱਛੋ ਸਹੀ, ਐਨ ਜੈ ਜੈਕਾਰ ਉਹਨਾਂ ਦੇ ਕੀਤੇ ਹੋਏ ਕੰਮ ਅੱਜ ਦਿਖ ਰਹੇ ਨੇ ਸਾਰਿਆਂ ਸਾਹਮਣੇ। ਤੁਹਾਨੂੰ ਮੈਂ ਪਹਿਲਾਂ ਕੀ ਕਿਹਾ ਬਈ ਕੰਡੇ ਜਿਹੜੇ ਨੇ ਇਹਨਾਂ ਨੇ ਬੀਜੇ ਨੇ, ਚੁੱਗ ਅਸੀਂ ਰਹੇ ਹਾਂ। ਅੱਜ ਖਰਾਬਾ ਇੰਨਾ ਜ਼ਿਆਦਾ ਕਰ ਗਏ, ਇਹਨਾਂ ਨੂੰ ਤਾਂ ਮੋਰਲੀ ਜਿਹੜਾ ਹੈ ਇਸ ਚੀਜ਼ ਨੂੰ ਮੰਨ ਲੈਣਾ ਚਾਹੀਦਾ। ਜੇ ਉਹ ਇੰਨੀ ਚੰਗੇ ਕੰਮ ਕੀਤੇ, ਉਹਨਾਂ ਨੇ ਫਲਾਈਓਵਰ ਬਣਾਤੇ ਜੀ, ਉਹਨਾਂ ਨੇ ਇਹ ਕਰਤਾ, ਉਹ ਕਰਤਾ, ਮੈਂ ਐਮਐਲਏ ਕਿਉਂ ਬਣਦਾ ਜੀ? ਉਹੀ ਰਹਿੰਦੇ, ਉਹਨਾਂ ਦੇ ਹੀ ਮੇਅਰ ਰਹਿਣੇ ਸੀ, ਉਹਨਾਂ ਦੇ ਹੀ ਐਮਪੀ ਰਹਿਣੇ, ਉਹਨਾਂ ਸਭ ਕੁਝ ਰਹਿਣਾ ਸੀ।
ਕੀ ਲੱਗਦਾ ਕੋਈ ਮੁੱਦਾ ਨਹੀਂ ਹੈਗਾ ਤਾਂ ਸਿਆਸਤ ਕਰ ਰਹੇ ਨੇ?
ਦੇਖੋ ਜੀ, ਨਹੀਂ, ਦੇਖੋ, ਇਹੋ ਜਿਹੀ ਗੱਲ ਨਹੀਂ। ਉਹਨਾਂ ਨੂੰ ਪੋਲੀਟੀਕਲੀ ਉਸ ਰਾਜ ਭਾਗ ਤੋਂ ਬਾਹਰ ਰਹਿ ਨਹੀਂ ਸਕੇ। ਵੀਹ ਸਾਲ ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਆ ਉਹਨਾਂ ਉੱਤੇ, ਕਿੰਨਾ ਕੁਝ ਦਿੱਤਾ ਜੀ ਉਹਨਾਂ ਨੂੰ, ਕੋਈ ਚੀਜ਼ ਕਮੀ ਸੀ? ਉਹਨਾਂ ਦੇ ਮੂੰਹ ਚੋਂ ਨਿਕਲਿਆ ਇੱਕ ਅਲਫਾਜ਼ ਜਿਹੜਾ ਹੈ ਉਹ ਕਾਨੂੰਨ ਬਣ ਜਾਂਦਾ ਸੀ ਪੂਰੇ ਪੰਜਾਬ 'ਚ। ਉਹ ਰਾਜ ਭਾਗ ਤੋਂ ਕਦੇ ਬਾਹਰ ਰਹੇ ਨੇ? ਆਪੋਜੀਸ਼ਨ 'ਚ ਰਹਿ ਕੇ ਵੀ ਬਾਦਲਾਂ ਦੇ ਨਾਲ ਜਿਹੜੀ ਉਹਨਾਂ ਦੀ ਗਿੱਟਪਿੱਟ ਸੀਗੀ ਤੇ ਕੰਮ ਕਰਾਉਂਦੇ ਸੀ ਸਾਰੇ। ਫਿਰ ਸੈਂਟਰ 'ਚ ਉਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਉਹਦੇ 'ਚ ਵਜ਼ੀਰ ਰਹੇ ਨੇ। ਤੇ ਆਹ ਪਟਿਆਲੇ ਦਾ ਦੁਖਾਂਤ ਹੈ, ਜਿਹੜੇ ਅੱਜ ਪਟਿਆਲੇ ਦੇ ਖੈਰ ਖੁਆਹ ਬਣਦੇ ਨੇ, ਤੁਹਾਡੇ ਹੀ ਕੀਤਾ ਕਰਾਇਆ ਸਾਰਾ ਜੀ ਜਿਹੜਾ ਸੀ ਸਾਰਾ ਸ਼ਹਿਰ ਭੋਗ ਰਿਹਾ।
ਠੀਕ ਹੈ, ਲਿਆਓ ਜੀ।